ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰੇ ਹੀ ਵੀਰਾਂ ਨੂੰ ਤੇ ਭੈਣਾਂ ਨੂੰ। ਅਸੀਂ ਤੁਹਾਡਾ ਸਾਡੇ ਪੇਜ ਪਿੰਡਾਂ ਦੇ ਵਿੱਚੋਂ ਪਿੰਡ ਤੇ ਨਿੱਘਾ ਸਵਾਗਤ ਕਰਦੇ ਹਾਂ। ਪਿੰਡ ਦਿਖਾਉਣ ਦੀ ਲੜੀ ਦੇ ਤਹਿਤ ਅੱਜ ਸਾਡੀ ਟੀਮ ਪਹੁੰਚ ਚੁੱਕੀ ਆ ਜੀ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ। ਅੱਜ ਤੁਹਾਨੂੰ ਅਸੀਂ ਸੈਰ ਕਰਵਾਵਾਂਗੇ ਪਿੰਡ ਬੁੱਟਰ ਕਲਾਂ ਦੀ। ਤੁਸੀਂ ਝਾਤ ਮਾਰ ਸਕਦੇ ਹੋ ਪਿੰਡ ਬੁੱਟਰ ਕਲਾਂ ਦੇ ਵਿੱਚ। ਬੁੱਟਰ ਕਲਾਂ ਦੀਆਂ ਗਲੀਆਂ, ਬੁੱਟਰ ਕਲਾਂ ਦੀਆਂ ਸੜਕਾਂ ਤੇ ਬੁੱਟਰ ਕਲਾਂ ਦੀਆਂ ਸੱਥਾਂ ਤੁਸੀਂ ਦੇਖ ਸਕਦੇ ਆ ਪਿੰਡ ਬੁੱਟਰ। ਤੁਸੀਂ ਝਾਤ ਮਾਰ ਰਹੇ ਆ ਪਿੰਡ ਬੁੱਟਰ ਕਲਾਂ ਦੇ ਵਿੱਚ। ਬੁੱਟਰ ਕਲਾਂ ਪਿੰਡ ਦੇ ਵਿੱਚ ਬਹੁਤ ਹੀ ਸੋਹਣੇ ਸਕੂਲ ਬਣੇ ਹੋਏ ਨੇ। ਬੁੱਟਰ ਕਲਾਂ ਦੇ ਵਿੱਚ ਬਹੁਤ ਹੀ ਸੋਹਣੀਆਂ ਸੱਥਾਂ ਤੇ ਪਿੰਡ ਦਾ ਭਾਈਚਾਰਾ ਏਕਾ, ਬਹੁਤ ਸੋਹਣਾ ਪਿੰਡ ਤੁਸੀਂ ਦੇਖ ਸਕਦੇ ਆ। ਚਾਰੇ ਫਿਰਨੀਆਂ ਪੱਕੀਆਂ, ਸੜਕਾਂ ਪੱਕੀਆਂ ਤੇ ਇੰਟਰਲੋਕ ਵਾਲੀਆਂ ਗਲੀਆਂ ਪੱਕੀਆਂ। ਬਹੁਤ ਸੋਹਣਾ ਪਿੰਡ ਬਣਾਇਆ, ਹਰ ਇੱਕ ਸਹੂਲਤ ਪਿੰਡ ਦੇ ਵਿੱਚ ਉਪਲਬਧ ਆ। ਬਹੁਤ ਸੋਹਣੀਆਂ ਗਲੀਆਂ ਤੇ ਬੂਟੇ ਲੱਗੇ, ਤੁਸੀਂ ਦੇਖ ਸਕਦੇ ਆ ਬੂਟੇ ਲੱਗੇ ਜੀ। ਬਹੁਤ ਸੋਹਣਾ ਪਿੰਡ ਬਣਾਇਆ ਬੁੱਟਰ ਕਲਾਂ।
ਜਿਵੇਂ ਕਿ ਤੁਹਾਨੂੰ ਵੀਡੀਓ ਵਿੱਚ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਕਾਫੀ ਵੱਡਾ ਪਿੰਡ ਆ ਬੁੱਟਰ ਕਲਾਂ। ਮੋਗੇ ਜ਼ਿਲ੍ਹੇ ਦੇ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ, ਪਿੰਡ ਬੁੱਟਰ। ਤੁਸੀਂ ਦੇਖ ਸਕਦੇ ਆ ਪੱਕੀਆਂ ਗਲੀਆਂ, ਪੱਕੀਆਂ ਸੜਕਾਂ ਤੇ ਫਿਰਨੀ ਪੱਕੀ। ਚਾਰੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਆ ਵੀਡੀਓ ਦੇ ਵਿੱਚ, ਕਾਫੀ ਵੱਡਾ ਪਿੰਡ। ਤੇ ਅਸੀਂ ਇਹ ਪਿੰਡ ਤੁਹਾਡੇ ਸਾਹਮਣੇ ਅੱਜ ਲੈ ਕੇ ਆਏ ਹਾਂ ਤੇ ਸਾਡਾ ਇਹ ਮਕਸਦ ਆ ਕਿ ਅਸੀਂ ਬਾਹਰ ਬੈਠੇ NRI ਵੀਰਾਂ ਨੂੰ ਆਪਣੇ ਪਿੰਡਾਂ ਦੇ ਨਾਲ ਜੋੜ ਸਕੀਏ, ਤਾਂ ਜੋ ਹਰ ਇੱਕ ਪੰਜਾਬੀ ਭਰਾ ਜੋ ਬਾਹਰ ਵਿਦੇਸ਼ਾਂ ਵਿੱਚ ਵੱਸਦਾ, ਉਹਦੇ ਮਨ ਦੀ ਰੀਝ ਹੁੰਦੀ ਕਿ ਮੈਂ ਆਪਣੇ ਪਿੰਡ ਨੂੰ ਦੇਖਾਂ। ਤਾਂ ਸਾਡਾ ਇਹ ਮਕਸਦ ਆ ਵੀ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਜਦੋਂ ਵੀ ਉਹਨਾਂ ਦਾ ਮਨ ਕਰੇ, ਉਹ ਸਰਚ ਮਾਰ ਕੇ ਆਪਣਾ ਪਿੰਡ ਦੇਖ ਸਕਣ। ਸਾਡਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਾ, ਸਾਨੂੰ ਜ਼ਰੂਰ ਦੱਸਿਆ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਹਰ ਇੱਕ ਪਿੰਡ ਦੀ ਵੀਡੀਓ ਲੈ ਕੇ ਤੁਹਾਡੇ ਅੱਗੇ ਆਵਾਂਗੇ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਥੋੜ੍ਹੇ ਸਮੇਂ ਬਾਅਦ ਅਸੀਂ ਇੰਟਰਵਿਊ ਕਰਿਆ ਕਰਾਂਗੇ ਤੇ ਪਿੰਡ ਦੀ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਬਸ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਕਹਿ ਕੇ ਉਹਨਾਂ ਤੋਂ ਵੀ ਕਰਵਾਇਓ, ਤਾਂ ਜੋ ਹਰ ਇੱਕ ਤੱਕ ਸਾਡੀ ਵੀਡੀਓ ਪਹੁੰਚ ਸਕੇ। ਸਾਡਾ ਇੱਕੋ ਇੱਕ ਮਕਸਦ ਕਿ ਅਸੀਂ ਪੰਜਾਬ ਦੇ ਪਿੰਡਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ ਤੇ ਪੰਜਾਬ ਦੇ ਸੱਭਿਆਚਾਰ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ। ਸਾਡਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਾ, ਸਾਨੂੰ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਪਿੰਡ ਤੇ ਇੱਕ ਨਵੀਂ ਵੀਡੀਓ ਲੈ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਿਆਰ ਤੇ ਤੁਸੀਂ ਸਾਨੂੰ ਪਿਆਰ ਦਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਤਾਂ ਜੋ ਅਸੀਂ ਹੋਰ ਮਿਹਨਤ ਦੇ ਨਾਲ ਨਵੇਂ ਨਵੇਂ ਪਿੰਡਾਂ ਦੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਈਏ ਤੇ ਹਰ ਰੋਜ਼ ਤੁਹਾਡੇ ਸਾਹਮਣੇ ਇੱਕ ਨਵਾਂ ਪਿੰਡ ਲੈ ਕੇ ਪਹੁੰਚੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।